ਇਹ ਵੀਡੀਓ ਦੇ ਵਿੱਚ ਆ ਪਿੱਛੇ ਤੁਹਾਨੂੰ ਬੰਦਾ ਦਿਖਦਾ ਹੋਣਾ ਆ। ਸਾਈਂ ਜੀ ਸਭ ਨੂੰ ਮੇਲੇ ਤੋਂ ਬਾਅਦ ਆਟਾ ਵੰਡਦੇ ਹੋਏ ਸੀ। ਆਹ ਸਭ ਬੋਰੇ ਲੈ ਕੇ ਜਾਂਦੇ ਚੱਕਦੇ, ਤੁਸੀਂ ਦੇਖਦੇ ਹੋਵੋਗੇ, ਤੇ ਸਭ ਨੂੰ ਵੰਡਦੇ ਸੀ। ਉਸ ਨੂੰ ਵੀ ਦੇਣਾ ਸੀ, ਉਹ ਵੀ ਸੇਵਾਦਾਰ ਹੀ ਸੀ। ਬਾਕੀ ਤੁਸੀਂ ਵੀਡੀਓ ਇਸ ਤੋਂ ਪਿੱਛੇ ਸਾਰੀ ਵੀਡੀਓ ਮੈਂ ਤੁਹਾਨੂੰ ਸਮਝਾਊਂਗਾ ਹੋਇਆ ਕੀ ਸੀ, ਕਿ ਕਿਉਂ ਉਸ ਨੂੰ ਮਾਰਿਆ। ਆਹ ਪਿੱਛੇ ਬੰਦਾ ਖੜ੍ਹਾ ਆ, ਉਂਗਲ ਮੈਂ ਤੁਹਾਨੂੰ ਕਰਕੇ ਦਿਖਾ ਰਿਹਾ। ਆਹ ਬੈਕ ਸਾਈਡ ਤੇ ਖੜ੍ਹਾ ਬੰਦਾ ਆਹ ਵਾਲਾ, ਇਸ ਤੇ ਸਾਈਂ ਜੀ ਨੇ ਇਸ ਨੂੰ ਮਾਰਿਆ ਸੀ। ਕਿ ਪੂਰੀ ਦੇਖਿਓ ਵੀਡੀਓ, ਤੁਹਾਨੂੰ ਕਲੀਅਰ ਹੋ ਜਾਣਾ ਕੀ ਸੀ ਗੱਲ। ਬਸ ਸਾਈਂ ਜੀ ਮੇਲੇ ਤੋਂ ਬਾਅਦ ਸਭ ਨੂੰ ਵੰਡ ਦਿੰਦੇ ਸੀ ਜੋ ਵੀ ਬਚਦਾ ਹੁੰਦਾ ਸੀ ਸਮਾਨ। ਇੱਦਾਂ ਝੋਲੀਆਂ ਭਰਦੇ ਆਏ ਆ ਸਭ ਦੀਆਂ। ਪਰ ਪੂਰੀ ਵੀਡੀਓ ਦੇਖ ਲਓ, ਤੁਹਾਨੂੰ ਸਾਰਾ ਕੁਛ ਕਲੀਅਰ ਹੋ ਜਾਣਾ। ਸਾਈਂ ਜੀ ਗੱਲ ਹੋਈ ਕੀ ਸੀ। ਆਹ ਉਸ ਨੂੰ ਬੁਲਾ ਲਿਆ ਬੰਦੇ ਨੂੰ। ਸਾਈਂ ਜੀ ਨੇ ਉਸ ਨੂੰ ਬੁਲਾ ਲਿਆ। ਹੋਇਆ ਕੀ ਸੀ, ਬਾਕੀ ਪੂਰੀ ਵੀਡੀਓ ਦੇਖਿਓ। ਜੈ ਮਸਤਾਂ ਦੀ, ਜੈ ਪੀਰਾਂ ਦੀ, ਜੈ ਵਲੀਆਂ ਦੀ। ਤੁਸੀਂ ਦੇਖ ਰਹੇ ਹੋ ਤੁਹਾਡਾ ਚੈਨਲ ਮਸਤਾਂ ਦਾ ਦਾਸ। ਅੱਜ ਦੀ ਜਿਹੜੀ ਵੀਡੀਓ ਆ, ਉਸ ਦੇ ਵਿੱਚ ਆਪਾਂ ਗੱਲ ਕਰਨੀ ਆ ਸਾਈਂ ਜੀ ਦੀ। ਸਾਈਂ ਜੀ ਦੀ ਜਿਹੜੀ ਵੀਡੀਓ ਵਾਇਰਲ ਹੋ ਰਹੀ ਆ ਕਿ ਸਾਈਂ ਜੀ ਇੱਕ ਬੰਦੇ ਦੇ ਮਾਰ ਰਹੇ ਆ ਤੇ ਗਾਲਾਂ ਕੱਢ ਰਹੇ ਆ, ਕਿ ਕਹਿੰਦੇ ਮੇਰੇ ਪੇ ਦੇ ਸਿਰ ਤੇ ਚੜ੍ਹ ਗਿਆ ਖੜ੍ਹਾ ਜਾਂ ਚੜ੍ਹ ਗਿਆ, ਸਾਈਂ ਜੀ ਇਹ ਵੀਡੀਓ ਦੇ ਵਿੱਚ ਕਹਿ ਰਹੇ ਆ। ਪਰ ਕਈਆਂ ਨੇ ਹੋਰ ਵੀ ਕਿਸੇ ਨੇ ਵੀਡੀਓ ਬਣਾ ਕੇ ਪਾਈ ਆ, ਕਹਿੰਦੇ ਮਜ਼ਾਰ ਤੇ ਚੜ੍ਹ ਗਿਆ ਸੀ ਤੇ ਤਾਂ ਸਾਈਂ ਜੀ ਨੇ ਉਹਨੂੰ ਮਾਰਿਆ ਜਾਂ ਉਹਨੂੰ ਗਾਲਾਂ ਕੱਢੀਆਂ ਤੇ ਜਾਂ ਉਹ ਸ਼ਰਾਬ ਪੀ ਕੇ ਆ ਗਿਆ ਤਾਂ ਕੁੱਟਿਆ। ਪਰ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਮੈਂ ਇਹ ਵੀਡੀਓ ਅੱਜ ਨਹੀਂ ਦੇਖੀ, ਮੇਰੇ ਤੋਂ ਇਹ ਸਾਰੇ ਮੇਲੇ ਪਏ ਆ ਪੁਰਾਣੇ। ਪਰ ਮੈਂ ਤਾਂ ਉਹਨਾਂ ਨੂੰ ਬੇਨਤੀ ਕਰਦਾ ਕਿਹੜੇ ਇੱਦਾਂ ਦੇ ਵੀਡੀਓ ਪਾਉਂਦੇ ਆ, ਪਹਿਲਾਂ ਗਲਤੀ ਤੇ ਆਪਣੀ ਆ। ਮੇਰੇ ਕੋਲ ਵੀ ਇਹ ਪਏ ਸੀ, ਮੇਲਾ ਸਾਰਾ ਪਿਆ ਆ, ਹੋਰ ਵੀ ਪਏ ਆ ਮੇਲੇ ਕਿ ਜਿੱਦਾਂ ਦੀਆਂ ਗੱਲਾਂ ਹੋਈਆਂ ਆ। ਪਰ ਇਹ ਆਪਣੀ ਗਲਤੀ ਆ ਕਿਹੜੀ ਆਪਾਂ ਨੈੱਟ ਤੇ ਪਾਉਂਦੇ ਆ। ਮੈਂ ਤਾਂ ਆਪਣੇ ਜਿਹੜੇ ਵੀ ਸਾਈਂ ਜੀ ਦੇ ਨਾਂ ਤੇ ਚੈਨਲ ਚੱਲ ਰਹੇ ਆ ਜਾਂ ਫੇਸਬੁੱਕ ਜਾਂ ਇੰਸਟਾਗ੍ਰਾਮ ਤੇ, ਉਹਨਾਂ ਨੂੰ ਬੇਨਤੀ ਆ ਕਿ ਇੱਦਾਂ ਦੇ ਕਲਿੱਪ ਨਾ ਹੀ ਪਾਓ ਸਾਈਂ ਜੀ ਦੀ, ਜਿੱਥੇ ਸਾਈਂ ਜੀ ਜਾਂ ਕੁਛ ਕਹਿੰਦੇ ਆ ਜਾਂ ਜਿੱਦਾਂ ਦੇ ਵੀ ਵਿੱਚ ਕੋਈ ਲੱਗਦੀ ਗੱਲ ਕਿਹੜੀ ਕੋਈ ਫੜ ਨਾ ਸਕੇ। ਉਹਨਾਂ ਨੂੰ ਤਾਂ ਇਸ਼ੂ ਚਾਹੀਦਾ ਹੈ ਗੱਲ ਕਰਨ ਲਈ। ਆਪਾਂ ਹੀ ਇਸ਼ੂ ਪੇਸ਼ ਕਰਾਉਂਦੇ, ਆਪਾਂ ਹੀ ਉਹਨਾਂ ਮੂਹਰੇ ਰੱਖਦੇ ਹਾਂ ਵੀ ਆਹ ਗੱਲ ਆ, ਨਹੀਂ ਤਾਂ ਉਹਨਾਂ ਨੂੰ ਕੀ ਪਤਾ ਸੀ ਇੱਦਾਂ ਦੀ ਕੋਈ ਵੀਡੀਓ ਹੈਗੀ ਆ। ਫਿਰ ਉਹ ਵੀਡੀਓ ਨੂੰ ਚੱਕ ਕੇ ਘੁਮਾਉਣ ਲੱਗ ਜਾਂਦੇ ਆ, ਆਹ ਦੇਖੋ ਜੀ ਤੁਹਾਡਾ ਸਾਈਂ ਜੀ ਕੀ ਕਰਦੇ ਨੇ, ਆਹ ਦੇਖੋ ਤੁਹਾਡਾ ਰੱਬ ਕੀ ਕਰਦਾ, ਆਹ ਦੇਖੋ ਤੁਹਾਡਾ ਫਕੀਰ ਗਾਲਾਂ ਕੱਢਦਾ। ਕਿਉਂਕਿ ਸਾਈਂ ਜੀ ਤਾਂ ਪਹਿਲੇ ਕਹਿ ਗਏ ਸੀ ਕਿੰਨੀ ਫਕੀਰ ਦੀ ਬੁਰਾਈ ਹੋਣੀ, ਉਨੀ ਚੜ੍ਹਾਈ ਹੋਣੀ। ਤੇ ਬਾਕੀ ਆਪਾਂ ਇਸ ਵੀਡੀਓ ਦੀ ਕਿਹੜੀ ਵਾਇਰਲ ਹੋ ਰਹੀ ਉਹਦੀ ਗੱਲ ਕਰਦੇ ਆ। ਤੇ ਉਹ ਹੋਇਆ ਕੀ ਸੀ, ਮੇਰੇ ਤੋਂ ਸਾਰੀ ਵੀਡੀਓ ਪਈ ਆ, ਮੈਂ ਹੁਣ ਨਹੀਂ ਦੇਖੀ, ਹੁਣ ਤਾਂ ਮੈਂ ਦੇਖੀ ਨਹੀਂ, ਹੁਣ ਤਾਂ ਕਿਹੜੀ ਆ ਵਾਇਰਲ ਹੋ ਰਹੀ ਉਹੀ ਦੇਖ ਰਿਹਾ ਮਾੜੀ। ਇਹ ਮੈਂ ਬਹੁਤ ਸਾਲ ਪਹਿਲਾਂ ਦੇਖੀ ਸੀ, ਮੇਰੇ ਤੋਂ ਪਿਆ ਮੇਲਾ ਸਾਰਾ। ਮੈਂ ਤੁਹਾਨੂੰ, ਜੇ ਕਿਸੇ ਨੂੰ ਕੋਈ ਹੋਊਗਾ ਉਦੋਂ ਮੈਨੂੰ ਪਰਸਨਲ ਮੈਸੇਜ ਕਰ ਲਵੇ, ਮੈਂ ਉਹਨੂੰ ਕਲਿੱਪ ਪੂਰੀ ਕੱਟ ਕੇ ਭੇਜੂੰਗਾ ਕੀ ਹੋਇਆ ਸੀ ਤੇ ਕਿੱਥੇ ਉਹ ਚੜ੍ਹਿਆ ਸੀ ਤੇ ਉਹਨੂੰ ਕਿਉਂ ਮਾਰਿਆ ਸੀ ਤੇ ਉਹ ਬੰਦਾ ਕੌਣ ਸੀ ਤੇ ਸਾਈਂ ਜੀ ਉਸ ਟਾਈਮ ਕੀ ਕਰ ਰਹੇ ਸੀ, ਮੈਂ ਤੁਹਾਨੂੰ ਸਾਰਾ ਦੱਸਦਾ। ਸਾਈਂ ਜੀ ਜਦੋਂ ਮੇਲਾ ਹੋ ਕੇ ਹਟਦਾ ਹੁੰਦਾ ਸੀ ਬਾਬਾ ਮੁਰਾਦ ਸ਼ਾਹ ਜੀ ਦਾ, ਤੇ ਸਾਈਂ ਜੀ ਜਿਹੜੇ ਰੋਟੀਆਂ ਪਕਾਉਂਦੇ ਸੀ ਜਾਂ ਲੰਗਰ ਹਲਵਾਈ ਹੁੰਦੇ ਸੀ, ਜਿਹੜੇ ਵੀ ਹੁੰਦੇ ਸੀ, ਜਿੰਨੇ ਵੀ ਉੱਥੇ ਸੇਵਾਦਾਰ ਹੁੰਦੇ ਸੀ ਪਿੱਛੇ ਰਸੋਈ ਘਰ 'ਚ, ਤੇ ਉਹ ਜਿਹੜੇ ਰੋਟੀਆਂ ਬਣਾਉਂਦੇ ਸੀ, ਉਹਨਾਂ ਨੂੰ ਜਿੰਨਾ ਵੀ ਆਟਾ ਬਚਦਾ ਸੀ, ਜਿੰਨੀ ਵੀ ਬਚਦੇ ਸੀ ਸਮਾਨ, ਉਹ ਸਾਈਂ ਜੀ ਸਭ ਵੰਡ ਦਿੰਦੇ ਹੁੰਦੇ ਸੀ। ਫਕੀਰ ਕੁਝ ਨਹੀਂ ਰੱਖਦਾ ਕੋਲ ਆਪਣੇ। ਤੇ ਉਹ ਜਦੋਂ ਮੇਲਾ ਹੋ ਕੇ ਹਟਿਆ ਤੇ ਸਾਈਂ ਜੀ ਇੱਦਾਂ ਹੀ ਸਭ ਨੂੰ ਸੱਦਦੇ ਸੀ, ਲੈਨ ਸਿਰ ਲੈਨ ਲੱਗੀ ਆ। ਤੁਹਾਨੂੰ ਮੈਂ ਪੂਰੀ ਵੀਡੀਓ ਭੇਜ ਦੂੰਗਾ ਦੇਖਣੀ, ਜਿਹੜਾ ਜਿਸ ਨੂੰ ਵਹਿਮ ਹੋਵੇ ਉਹ ਮੈਨੂੰ ਮੈਸੇਜ ਕਰ ਲਵੇ ਇੰਸਟਾਗ੍ਰਾਮ ਤੇ, ਮਸਤ ਦਸ ਤੇ ਉਹਨੂੰ ਮੈਂ ਸਾਰੀ ਭੇਜ ਦੂੰਗਾ ਕਿ ਸਾਈਂ ਜੀ ਲੈਨ ਲਵਾ ਲੈਂਦੇ ਹੁੰਦੇ ਸੀ ਉਹਨਾਂ ਦੀ, ਜਿਹੜੇ ਸੇਵਾ ਕਰਦੇ ਹੁੰਦੇ ਸੀ ਪਿੱਛੇ ਰਸੋਈ ਘਰ 'ਚ, ਤੇ ਉਹਨਾਂ ਨੂੰ ਇੱਕ ਇੱਕ ਵਾਰੀ ਸਭ ਨੂੰ ਇੱਕ ਇੱਕ ਬੋਰਾ ਆਟੇ ਦਾ ਚੁਕਾਉਂਦੇ ਹੁੰਦੇ ਸੀ ਜਾਂ ਹੋਰ ਕੋਈ ਰਸਦ ਹੁੰਦੀ ਸੀ ਉਹ ਚੁਕਾ ਦਿੰਦੇ ਹੁੰਦੇ ਸੀ, ਦੇ ਦਿੰਦੇ ਹੁੰਦੇ ਸੀ। ਤੇ ਇੱਦਾਂ ਹੀ ਲੈਨ ਲੱਗੀ ਸੀ, ਸਾਈਂ ਜੀ ਸਭ ਦੀਆਂ ਝੋਲੀਆਂ ਭਰਦੇ ਪਏ ਸੀ ਤੇ ਬਾਬਾ ਮੁਰਾਦ ਸ਼ਾਹ ਦੀ ਮਜ਼ਾਰ ਤੇ ਕੋਈ ਨਹੀਂ ਚੜ੍ਹਿਆ। ਇਹ ਪਹਿਲਾਂ ਗੱਲ ਕਲੀਅਰ ਕਰ ਦਵਾਂ, ਕੋਈ ਨਹੀਂ ਬਾਬਾ ਮੁਰਾਦ ਸ਼ਾਹ ਜੀ ਦੇ ਮਜ਼ਾਰ ਦੇ ਉੱਤੇ ਚੜ੍ਹਿਆ। ਇਹ ਗੱਲ ਬਿਲਕੁਲ ਝੂਠੀ ਹੈ ਜਿਹੜੀ ਮੈਂ ਤੁਹਾਨੂੰ ਦੱਸਦਾ, ਕਿਉਂਕਿ ਬਾਬਾ ਮੁਰਾਦ ਸ਼ਾਹ ਜੀ ਦੇ ਮਜ਼ਾਰ ਦੇ ਮੋਹਰੇ, ਮਤਲਬ ਅੱਗੇ ਜਿੱਥੋਂ ਆਪਾਂ ਸਲਾਮ ਪੇਸ਼ ਕਰਦੇ ਹਾਂ, ਉੱਥੇ ਸਾਈਂ ਜੀ ਨੇ ਪਹਿਲਾਂ ਤੋਂ ਹੀ ਸੇਵਾਦਾਰ ਦੋ ਲਾਏ ਹੁੰਦੇ ਸੀ, ਇੱਕ ਇੱਧਰ ਇੱਕ ਇੱਧਰ। ਹੁਣ ਵੀ ਤੁਸੀਂ ਜਾ ਕੇ ਦੇਖ ਲਿਓ, ਪੁਰਾਣੀਆਂ ਵੀਡੀਓ ਵੀ ਦੇਖ ਲਿਓ, ਸੇਵਾਦਾਰ ਮੇਲੇ ਵਾਲੇ ਦਿਨ ਜ਼ਰੂਰ ਖੜ੍ਹੇ ਹੁੰਦੇ ਸੀ ਮੋਹਰੇ। ਉਹ ਕਦੀ ਵੀ ਮੋਹਰੇ ਉਹ ਸੁੰਨੀ ਨਹੀਂ ਛੱਡਦੇ ਹੁੰਦੇ ਸੀ ਮਜ਼ਾਰ ਨੂੰ। ਤੇ ਬਾਕੀ ਗੱਲ ਕਹਿੰਦੇ ਕਿਹਨਾਂ ਨੇ ਕਿਹਾ ਆ ਮਜ਼ਾਰ ਦੇ ਉੱਤੇ ਚੜ੍ਹ ਗਏ ਸੀ, ਮੈਂ ਉਹ ਵੀ ਤੁਹਾਨੂੰ ਹੁਣ ਗੱਲ ਦੱਸਦਾ। ਇਹ ਕਿਹੜੀ ਸਾਈਂ ਜੀ ਜਿੱਥੇ ਮਾਰ ਰਹੇ ਆ, ਉਹ ਬਾਬਾ ਮੁਰਾਦ ਸ਼ਾਹ ਦੀ ਬੈਕ ਸਾਈਡ ਤੇ ਆ। ਜਦੋਂ ਆਪਾਂ ਇੱਧਰੋਂ ਸਾਈਂ ਜੀ ਤੋਂ ਮੱਥਾ ਟੇਕ ਕੇ ਨਿਕਲਦੇ ਆ ਨਾ, ਕਦੋਂ ਬੈਕ ਸਾਈਡ ਤੇ ਚੱਲ ਜਾਈਏ, ਉੱਥੇ ਦੀ ਉਹ ਕਿਹੜਾ ਛੋਟਾ ਜਿਹਾ ਬਰਾਂਡਾ ਪਿਛਲੇ ਪਾਸੇ ਆ ਬਾਬਾ ਮੁਰਾਦ ਸ਼ਾਹ ਜੀ ਦੇ ਬਿਲਕੁਲ ਪਿਛਲੇ ਪਾਸੇ ਬਰਾਂਡਾ, ਉਹ ਪ੍ਰਸ਼ਾਦ ਉੱਥੇ ਰੱਖਦੇ ਆ, ਉੱਥੇ ਦੀ ਆ, ਉੱਥੇ ਉਹ ਆਟੇ ਦੇ ਬੋਰੇ ਪਏ ਸੀ ਤੇ ਸਾਈਂ ਜੀ ਉੱਥੇ ਵੰਡ ਰਹੇ ਸੀ। ਤੇ ਬਾਬਾ ਮੁਰਾਦ ਸ਼ਾਹ ਦੀ ਜਿਹੜੀ ਮਜ਼ਾਰ ਆ, ਜਿਹੜਾ ਦਰਬਾਰ ਦੀ ਬੈਕ ਸਾਈਡ ਦੇ ਪਿੱਛੇ ਕੰਧ ਆ ਨਾ, ਉਹਦੇ ਕੰਧ ਦੇ ਨਾਲ ਸਾਈਂ ਜੀ ਨੇ ਸਤਿਕਾਰ ਦੇ ਮਾਇਨੇ ਰੱਖਦੇ ਸਰਕਾਰ ਨੂੰ, ਆਪਣੀ ਸਰਕਾਰ ਦੇ ਇੰਨਾ ਪਿਆਰ ਸੀ ਕਿ ਉਹ ਉਹਦੇ ਕੋਈ ਕੰਧ ਨੂੰ ਵੀ ਟੱਚ ਨਾ ਕਰ ਸਕੇ ਦਰਬਾਰ ਦੀ। ਤੇ ਸਾਈਂ ਜੀ ਦਰਬਾਰ ਦੀ ਕੰਧ ਦੇ ਪਿੱਛੇ ਛੋਟੀ ਜਿਹੀ ਥੜ੍ਹੀ, ਤੁਸੀਂ ਹੁਣ ਵੀ ਜਾ ਕੇ ਦੇਖ ਸਕਦੇ ਆ ਬੈਕ ਸਾਈਡ ਤੇ, ਇੱਕ ਤਾਂ ਸਾਈਂ ਜੀ ਦੇ ਨਾਲ ਹੀ ਆ ਇੱਕ ਛੋਟੀ ਜਿਹੀ ਜਿੱਥੇ ਚਾਦਰ ਦਿੱਤੀ ਹੁੰਦੀ ਆ, ਛੋਟੀ ਜਗ੍ਹਾ ਆ ਉੱਥੇ। ਕਹਿੰਦੇ ਨੇ ਮਾਈ ਹੀਰ ਨੂੰ ਕਿਤਾਬ ਨੂੰ ਵਿੱਚ ਸਾਈਂ ਜੀ ਨੇ ਕੀਤਾ ਆ। ਤੇ ਬਾਕੀ ਉਹਦੇ ਬੈਕ ਸਾਈਡ ਤੇ ਆ ਥੜ੍ਹੀ ਆ ਬਣੀ, ਚੌਰਸ ਸਾਈਂ ਜੀ ਦੀ ਦਰਬਾਰ ਦੇ ਬੈਕ ਸਾਈਡ ਤੇ ਵੀ ਆ, ਤੁਸੀਂ ਉੱਥੇ ਵੀ ਦੇਖ ਸਕਦੇ ਹੋ। ਛੋਟੀ ਜਿਹੀ ਥੜੀ ਆ, ਇੰਨੀ ਕੁ ਉੱਚੀ ਆ, ਲੰਬੀ ਆ ਜਿੰਨੀ ਪਿੱਛੇ ਦਰਬਾਰ ਦੀ ਕੰਧ ਆ। ਉਸ ਦੇ ਉੱਪਰ ਉਸ ਨੇ ਪੈਰ ਰੱਖਤਾ ਸੀ ਬੰਦੇ ਨੇ, ਜਿਹੜਾ ਸੇਵਾਦਾਰ ਸੀ, ਨਾ ਕਿ ਉਹ ਸ਼ਰਾਬੀ ਸੀ, ਨਾ ਕਿ ਉਹ ਕੋਈ ਹੋਰ ਨਸ਼ਾ ਕਰਕੇ ਆਇਆ ਸੀ। ਤੇ ਸਾਈਂ ਜੀ ਨੇ ਉਹਨਾਂ ਨੂੰ ਲਾਈਨ ਦੇ ਵਿੱਚ ਲਾਇਆ ਸੀ, ਉਹ ਲਾਈਨ ਚੋਂ ਇੱਧਰ ਖੜ੍ਹਾ ਹੋ ਗਿਆ ਸੀ, ਦਰਬਾਰ ਦੇ ਕੰਧ ਦੇ ਨਾਲ ਕਿਹੜੀ ਥੜੀ ਬਣੀ ਆ। ਬਸ ਇਹ ਗੱਲ ਸੀ, ਨਾ ਕੋਈ ਮਜ਼ਾਰ ਤੇ ਚੜ੍ਹ ਸਕਦਾ ਤੇ ਨਾ ਉੱਥੇ ਚੜ੍ਹਨ ਦੇਣਾ ਕਿਸੇ ਨੇ। ਇਹ ਗੱਲਾਂ ਨਾ ਕਹੋ ਕਿ ਮਜ਼ਾਰ ਦੇ ਉੱਪਰ ਚੜ੍ਹ ਗਿਆ। ਦੁੱਖ ਲੱਗਦਾ ਇੱਦਾਂ ਦੀਆਂ ਗੱਲਾਂ ਸੁਣ ਕੇ। ਮੈਂ ਵੀਡੀਓ ਬਣਾਉਣੀ ਨਹੀਂ ਸੀ, ਪਰ ਮੈਨੂੰ ਨਹੀਂ ਚੰਗਾ ਲੱਗਾ, ਮੈਂ ਤਾਂ ਪੇਸ਼ ਕੀਤੀ ਆ ਤੁਹਾਨੂੰ ਮੂਹਰੇ, ਸੱਚ ਤੁਹਾਨੂੰ ਪਤਾ ਲੱਗ ਜਾਵੇ। ਬਾਕੀ ਗੱਲ ਸਾਈਂ ਜੀ ਕਹਿੰਦੇ ਸ਼ਰਾਬ ਪੀ ਕੇ, ਸ਼ਰਾਬ ਉੱਥੇ ਸਾਰਿਆਂ ਨੂੰ ਉਹਨਾਂ ਨੇ ਕਿਹਾ ਸਾਲੇ ਸ਼ਰਾਬਾਂ ਪੀ ਕੇ ਆਉਂਦੇ ਆ, ਕਿਹੜਾ ਵੀ ਕੋਈ ਉੱਥੇ ਪੀ ਕੇ ਆਇਆ ਹੋਊਗਾ। ਬਾਕੀ ਫਕੀਰ ਦੀ ਮੌਜ ਆ, ਫਕੀਰ ਜ਼ਰੂਰੀ ਨਹੀਂ। ਉਹਨੂੰ ਮੁੜ ਕੇ ਕਿਹਨੇ ਮਾਰਿਆ ਸੀ, ਸਾਈਂ ਜੀ ਨੇ ਉਹਨੂੰ ਮੁੜ ਕੇ ਆਟੇ ਦਾ ਬੋਰਾ ਵੀ ਚੁਕਾਇਆ। ਉਹ ਵੀ ਵੀਡੀਓ ਮੈਂ ਤੁਹਾਨੂੰ, ਜੇ ਕਿਸੇ ਨੂੰ ਸ਼ੱਕ ਹੋਊਗਾ ਤਾਂ ਮੈਂ ਇੰਸਟਾਗ੍ਰਾਮ ਤੇ ਮੈਨੂੰ ਮੈਸੇਜ ਕਰੇ, ਮੈਂ ਉਹਨੂੰ ਜ਼ਰੂਰ ਭੇਜੂੰਗਾ। ਉਸ ਬੰਦੇ ਨੂੰ ਮੁੜ ਕੇ ਆਟੇ ਦਾ ਬੋਰਾ ਵੀ ਚੁਕਾਇਆ। ਜੇ ਕਿਸੇ ਨੂੰ ਕੋਈ ਸ਼ੱਕ ਹੈ ਤਾਂ ਮੈਨੂੰ ਭੇਜ, ਮੈਂ ਕਰ ਦੂੰਗਾ ਉਹਨੂੰ ਸੈਂਡ। ਇੱਦਾਂ ਦੀ ਕੋਈ ਗੱਲ ਨਹੀਂ, ਸ਼ਰਾਬ ਪੀ ਕੇ ਆਇਆ ਜਾਂ ਮਜ਼ਾਰ ਤੇ ਚੜ੍ਹਿਆ, ਇੱਦਾਂ ਦੀ ਕੋਈ ਨਹੀਂ। ਉਹ ਫਕੀਰ ਦੀ ਮੌਜ ਹੈ, ਪਤਾ ਨਹੀਂ ਉਹਦਾ ਕਿਹੜੇ ਕਿਹੜੇ ਭਾਗ ਜਗਾਏ ਹੋਣੇ, ਉਹਦੇ ਪਤਾ ਨਹੀਂ ਕਿਹੜੇ ਦੁੱਖ ਕੱਟੇ ਹੋਣੇ ਮਾਰ ਕੇ ਵੀ। ਇਹ ਆਪਾਂ ਨੂੰ ਲੱਗਦਾ ਆ ਕਿ ਉਹਦੇ ਥੱਪੜ ਮਾਰੇ ਤੇ ਉਹਨੂੰ ਗਾਲਾਂ ਕੱਢੀਆਂ, ਕਿਉਂਕਿ ਮਸਤ ਫਕੀਰ ਇੱਦਾਂ ਹੀ ਪੇਸ਼ ਆਉਂਦੇ ਆ, ਜਿਹਨੂੰ ਵੀ ਕੁਛ ਦੇਣਾ ਆ ਉਹਨੂੰ ਇੱਦਾਂ ਹੀ ਦਿੰਦੇ ਆ। ਉਹਦੇ ਪਤਾ ਨਹੀਂ ਇਸ ਜਨਮ 'ਚ ਨਾ ਉਹਦਾ ਕੁਛ ਬਣਿਆ ਹੋਊ, ਅਗਲੇ ਜਨਮਾਂ ਦਾ ਉਹਦਾ ਰਸਤਾ ਸਾਫ਼ ਕਰਤਾ ਹੋਣਾ ਉਹੀ ਚਾਰ ਚਪੇੜਾਂ ਨੇ ਜਾਂ ਚਾਰ ਗਾਲਾਂ ਨੇ। ਇਹ ਆਪਣੀਆਂ ਅੱਖਾਂ ਇਹ ਕਹਿੰਦੀਆਂ ਆ ਕਿ ਉਹ ਸ਼ਰਾਬੀ ਸੀ ਜਾਂ ਉਹ ਇਹ ਸੀ। ਐਵੇਂ ਨਾ ਇੱਦਾਂ ਉਹਨੂੰ ਬਦਨਾਮ ਕਰੋ, ਜਾਂ ਸਾਈਂ ਜੀ ਦੀ ਸੋਭਾ ਕਰੋ, ਰੱਜ ਕੇ ਕਰੋ, ਅਸੀਂ ਵੀ ਕਰਦੇ ਆ, ਪਰ ਉਸ ਨੂੰ ਵੀ ਬਦਨਾਮ ਨਾ ਕਰੋ ਕਿਹੜੇ ਸਾਈਂ ਜੀ ਦੇ ਮੂਹਰੇ ਖੜ੍ਹੇ ਸੀ, ਜਿਨ੍ਹਾਂ ਨੂੰ ਸਾਈਂ ਜੀ ਦੇ ਹੱਥ ਲੱਗੇ ਸੀ। ਬਹੁਤ ਬੰਦੇ ਦੇਖੇ ਕਿ ਇਹਨਾਂ ਨੂੰ ਸਾਈਂ ਜੀ ਨੇ ਮਾਰਿਆ। ਬਾਬਾ ਅਮੀ ਚੰਦ ਜੀ ਨੇ ਬਹੁਤ ਜਣਿਆਂ ਨੂੰ ਕੁੱਟਿਆ, ਬਾਪੂ ਗੰਗਾ ਦਾਸ ਜੀ, ਬਾਪੂ ਕੁੰਭ ਦਾਸ ਜੀ, ਇਹਨਾਂ ਨੇ ਬਹੁਤ ਲੋਕਾਂ ਨੂੰ ਮਾਰ ਦਿੰਦੇ ਸੀ, ਗਾਲਾਂ ਕੱਢਦੇ ਹੁੰਦੇ ਸੀ, ਪਰੇ ਚੱਲ ਜਾਓ। ਇੱਦਾਂ ਦੀ ਕੋਈ ਗੱਲ ਨਹੀਂ, ਮਜ਼ਾਰ ਤੇ ਕੋਈ ਨਹੀਂ ਚੜ੍ਹਿਆ, ਕੋਈ ਸ਼ਰਾਬ ਪੀ ਕੇ ਨਹੀਂ ਆਇਆ। ਉਹ ਇੱਕ ਸੇਵਾਦਾਰ ਸੀ ਜਿਸ ਨੂੰ ਸਾਈਂ ਜੀ ਨੇ ਸਮਝਾਇਆ ਸੀ ਜਾਂ ਕੁਛ ਅਗਲੇ ਉਹਦੇ ਭਾਗ ਜਗਾਏ ਸੀ, ਬਸ ਉਹ ਥੜੀ ਤੇ ਚੜ੍ਹਿਆ ਸੀ, ਮਜ਼ਾਰ ਤੇ ਨਹੀਂ ਚੜ੍ਹਿਆ, ਨਾ ਕੋਈ ਸ਼ਰਾਬ ਪੀ ਕੇ ਆਇਆ। ਕਿਉਂਕਿ ਸਾਈਂ ਜੀ ਦੇ ਟਾਈਮ ਦੇ ਵਿੱਚ ਕੋਈ ਇੱਦਾਂ ਦਾ ਨਹੀਂ ਸੀ ਕਿਹੜਾ ਸਾਈਂ ਜੀ ਦੇ ਮੂਹਰੇ ਸ਼ਰਾਬ ਪੀ ਕੇ ਚੱਲ ਜਾਵੇ। ਇੰਨੀ ਕੋਈ ਹਿੰਮਤ ਰੱਖਣ ਵਾਲਾ ਹੈ ਨਹੀਂ ਸੀ ਉਸ ਟਾਈਮ, ਮੌਜੂਦ ਸੀ, ਹਾਜ਼ਰ ਸੀ। ਇਹ ਵੀਡੀਓ ਜਿਹੜੀ ਆ ਵੀ ਆ ਸ਼ੇਅਰ ਕਰ ਦਿਓ ਜ਼ਰੂਰ, ਕਿਉਂਕਿ ਕਿਹੜਿਆਂ ਨੇ ਵੀ ਹੋਰਾਂ ਨੇ ਵੀ ਵੀਡੀਓ ਬਣਾਈ ਆ, ਬੇਨਤੀ ਆ, ਪਰ ਭਾਜੀ ਪਹਿਲਾਂ ਕਲੀਅਰ ਕਰ ਲਿਆ ਕਰੋ ਗੱਲ ਕੀ ਆ, ਇੱਦਾਂ ਨਾ ਵੀਡੀਓ ਪਾਇਆ ਕਰੋ ਕਿ ਮਜ਼ਾਰ ਦੇ ਉੱਪਰ ਚੜ੍ਹ ਗਿਆ। ਆਪਾਂ ਨੂੰ ਸਾਨੂੰ ਚੰਗਾ ਨਹੀਂ ਲੱਗਦਾ ਮਜ਼ਾਰ ਦੇ ਉੱਤੇ ਕੋਈ ਚੜ੍ਹ ਜਾਵੇ ਆਪਣੇ ਪੀਰ ਦੇ, ਆਪਣੇ ਮੁਰਸ਼ਦ ਦੇ, ਆਪਣੇ ਸਾਈਂ ਜੀ ਦੇ, ਚੰਗਾ ਨਹੀਂ ਲੱਗਦਾ। ਗੱਲ ਕਲੀਅਰ ਕਰਕੇ ਫੇਰ ਹੀ ਪਾਇਆ ਕਰੋ। ਪਿੱਛੇ ਥੜੀ ਆ, ਉੱਤੇ ਪੈਰ ਰੱਖਿਆ ਸੀ ਬਸ, ਬਾਕੀ ਉਹਦੇ ਪਤਾ ਨਹੀਂ ਕਿਹੜੇ ਭਾਗ ਜਗਾਉਣੇ ਸੀ ਤੇ ਜਗਾ ਗਿਆ। ਤੇ ਜੇ ਕੋਈ ਕਿਸੇ ਨੂੰ ਗਲਤ ਲਫ਼ਜ਼ ਲੱਗਾ ਹੋਵੇ, ਮਾਫੀ ਦਾ ਹੱਕਦਾਰ ਆ।
ਇਹ ਵੀਡੀਓ ਸ਼ੇਅਰ ਕਰ ਦਿਓ, ਪਤਾ ਲੱਗ ਜਾਵੇ ਜਿਹਨਾਂ ਨੂੰ ਵੀ ਵਹਿਮ ਆ ਤੇ ਸਾਈਂ ਜੀ ਨੇ ਕਿਉਂ ਉਹਨੂੰ ਜਾਂ ਕੀ ਕੀਤਾ ਸੀ ਜਾਂ ਕੀ ਸੀ ਇਹ ਸੱਚ, ਸਾਰਾ ਤੁਹਾਨੂੰ ਪਤਾ ਲੱਗ ਜਾਊਗਾ। ਜੈ ਮਸਤਾ ਦੀ, ਜੈ ਵਲੀਆ ਦੀ।